ਪੰਜ ਵਾਰ ਪੰਜਾਬ ਦੇ ਮੁੱਖ ਮੰਤਰੀ ਰਹੇ ਸਰਦਾਰ Parkash Singh Badal ਦੀ ਅੱਜ ਪਹਿਲੀ ਬਰਸੀ ਉਹਨਾਂ ਦੇ ਜੱਦੀ ਪਿੰਡ ਬਾਦਲ ਵਿਖੇ ਮਨਾਈ ਜਾ ਰਹੀ ਹੈ, ਜਿੱਥੇ ਵੱਡੇ ਸਿਆਸੀ ਆਗੂਆਂ ਨੇ ਬਰਸੀ ਸਮਾਗਮ ਵਿੱਚ ਹਾਜ਼ਰੀ ਲਗਵਾਈ ਹੈ। ਉੱਥੇ ਹੀ ਆਮ ਲੋਕ, ਹਰ ਵਰਗ ਦੇ ਲੋਕ ਨੇ ਜਿਹੜੇ ਹਾਜ਼ਰੀ ਲਗਵਾ ਰਹੇ ਨੇ ਤੇ ਉਹਨਾਂ ਨੂੰ ਯਾਦ ਕਰ ਰਹੇ ਨੇ, ਉਹਨਾਂ ਦੇ ਕੰਮਾਂ ਨੂੰ ਯਾਦ ਕਰ ਰਹੇ ਨੇ। ਸਾਡੇ ਨਾਲ ਕੁਝ ਲੋਕ ਨੇ, ਗੱਲਬਾਤ ਕਰਦੇ ਆਂ। ਅੱਜ ਬਾਦਲ ਸਾਹਿਬ ਦੀ ਬਰਸੀ ਮਨਾਈ ਜਾ ਰਹੀ ਹੈ, ਕਿਵੇਂ ਯਾਦ ਕਰ ਰਹੇ ਹੋ? ਇੱਕ ਸਾਲ ਹੋ ਗਿਆ ਆਪਣੇ ਚੋਂ ਗਿਆ ਨੂੰ, ਉਹਨਾਂ ਨੂੰ ਸਮਾਂ ਹੋਣ ਵਾਲਾ ਹੈ, ਕਿਵੇਂ ਦੇਖਦੇ ਹੋ?
ਦੇਖੋ ਜੀ, ਕਿਸਾਨ ਹੋਣ, ਵਪਾਰੀ ਹੋਵੇ ਤੇ ਚਾਹੇ ਗਰੀਬ ਹੋਣ, ਹਰ ਕਿਸੇ ਦੇ ਮਸੀਹਾ ਜੇ ਆਪਾਂ ਅੱਜ ਕਰੀਏ ਤਾਂ Parkash Singh Badal ਵਰਗਾ ਬੰਦਾ ਨਾ ਤਾਂ ਦੁਬਾਰਾ ਪੈਦਾ ਹੋ ਸਕਦਾ ਹੈ ਦੁਨੀਆ ਤੇ, ਤੇ ਅਸੀਂ ਤਾਂ ਯਾਦਾਂ ਹੀ ਰਹਿ ਗਈਆਂ। ਪਰ ਪ੍ਰਮਾਤਮਾ ਤੋਂ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਪ੍ਰਮਾਤਮਾ ਸਾਡੀ ਇੰਨੀ ਕੁ ਅਰਦਾਸ ਜ਼ਰੂਰ ਕਬੂਲ ਕਰਨਾ ਕਿ ਉਹਨਾਂ ਦਾ ਜਿਹੜਾ ਉਹ ਕਹਿੰਦਾ ਸਾਡਾ ਆਸ਼ੀਰਵਾਦ ਹੈ ਸਾਡੀ ਸਿਰ ਤੇ ਉੱਤੇ ਤੁਹਾਡੇ ਵਾਂਗੂ ਹਮੇਸ਼ਾ ਬਣਿਆ ਰਵੇ ਔਰ ਸਰ ਸੁਖਬੀਰ ਸਿੰਘ ਬਾਦਲ ਜੀ ਨੂੰ ਦੁਬਾਰਾ ਉਹੋ ਜਿਹੀ ਸ਼ਕਤੀ ਮਿਲ ਕੇ ਔਰ ਇਸ ਦੇਸ਼ ਦੇ ਉੱਤੇ, ਇਸ ਪੰਜਾਬ ਦੇ ਉੱਤੇ ਜਿਹੜਾ ਹੈ ਸਾਡੇ ਪੰਜਾਬੀਆਂ ਦਾ ਜਿਹੜਾ ਹੈ, ਵਪਾਰੀਆਂ ਦਾ ਜਿਹੜਾ ਹੈ ਰਾਜ ਕਰਨ ਦਾ ਮੌਕਾ ਮਿਲੇ ਔਰ ਸਾਨੂੰ ਸਹੀ ਸਦਬੁੱਧੀ ਮਿਲੇ ਕਿ ਆਮ ਪਬਲਿਕ ਨੂੰ ਵੀ ਪਤਾ ਲੱਗਿਆ ਕਿ ਇਹ ਗਲਤ ਜਿਹੜੇ ਲੋਕ ਜਿਹੜੇ ਗੁੰਮਰਾਹ ਕਰਕੇ ਜਿਹੜੇ ਰਾਹ 'ਚ ਆ ਜਾਂਦੇ ਆ ਔਰ ਬਾਅਦ 'ਚ ਸਾਨੂੰ ਜਿਹੜੀਆਂ ਭੁਗਤਣੀਆਂ ਪੈਂਦੀਆਂ। ਇਹ ਚੀਜ਼ ਨੂੰ ਜਿਹੜਾ ਹੈ ਆਮ ਬੰਦਾ ਔਰ ਵਪਾਰੀ ਜਿਹੜਾ ਹੈ ਯਾਦ ਰੱਖਣਗੇ। ਅੱਜ ਜਿਹੜੀ ਹੈ ਸਾਡੀ Parkash Singh Badal ਜੀ ਦੀ ਜਿਹੜੀ ਬਰਸੀ ਹੈ, ਪਹਿਲੀ ਬਰਸੀ, ਪਹਿਲੀ ਬਰਸੀ ਦਾ ਇਹੀ ਅਸੀਂ ਉਮੀਦ ਕਰ ਸਕਦੇ ਹਾਂ ਕਿ ਪ੍ਰਮਾਤਮਾ ਆਪ ਅੱਜ ਥੱਲੇ ਇੱਥੇ ਆ ਕੇ ਦੇਖੋ ਤੁਸੀਂ, ਹਰ ਬੰਦਾ ਇਹੀ ਗੱਲ ਕਹਿ ਰਿਹਾ ਕਿ ਬਾਦਲ ਸਾਹਿਬ ਵਰਗਾ ਬੰਦਾ ਦੁਬਾਰਾ, ਰੂਹਾਨੀ ਸ਼ਖਸੀਅਤ ਜਿਹੜੀ ਹੈ ਦੁਬਾਰਾ ਪੈਦਾ ਨਹੀਂ ਹੋ ਸਕਦੀ।
ਖਾਸ ਕਰ ਵਪਾਰੀ ਵਰਗ ਨੂੰ ਕਿਸ ਤਰ੍ਹਾਂ ਕਲਾਵੇ 'ਚ ਲੈਂਦੇ ਸੀ, ਕਹਿੰਦੇ ਜਦੋਂ ਕੋਈ ਵੀ ਜਾਂਦਾ ਸੀ ਬੜੇ ਥੰਮੇ ਨਾਲ ਗੱਲ ਸੁਣਨੀ, ਕੰਮ ਕਰਨਾ ਉਹਨਾਂ ਦਾ।
Parkash Singh Badal ਜੀ ਦੀ ਗੱਲ ਕਰਾਂ ਤਾਂ ਵਪਾਰ ਦੇ ਵਾਸਤੇ ਤਾਂ ਵਪਾਰੀਆਂ ਦੇ ਵਿੱਚ ਤਾਂ ਜੇ ਗੱਲ ਕਰਾਂ ਤਾਂ ਮਸੀਹਾ ਰਹੇ ਹੈ, ਪਰ ਮਸੀਹਾ ਤਾਂ ਹਰੇਕ ਜਗ੍ਹਾ ਤੇ ਹੁੰਦਾ, ਉਹਨਾਂ ਦਾ ਨਾਮ ਮਸੀਹਾ ਦੇ ਵਿੱਚ ਆਉਂਦਾ। ਪਰ ਵਪਾਰੀਆਂ ਵਾਸਤੇ ਸਾਨੂੰ ਸ਼ਾਨ ਦੀ ਜ਼ਿੰਦਗੀ ਜੀਣਾ, ਉਹੋ ਜਿਹੇ ਮਾਹੌਲ ਦੇ ਵਿੱਚ ਜਦੋਂ ਕਿ ਹਿੰਦੂ ਸਿੱਖ ਦੇ ਵਿੱਚ ਐਡੀ ਵੱਡੀ ਫਾੜ ਪੈ ਚੁੱਕਿਆ ਸੀਗਾ ਔਰ ਆਮ ਲੋਕੀ ਜਿਹੜਾ ਦੁਕਾਨਾਂ ਤੇ ਬਹਿਣਾ ਡਰਦੇ ਸੀਗੇ, ਦੁਕਾਨ ਆਪਣੇ ਘਰ ਛੱਡ ਛੱਡ ਕੇ ਲੋਕ ਪੰਜਾਬ ਛੱਡ ਛੱਡ ਕੇ ਜਾ ਰਹੇ ਸੀਗੇ, ਉਦੋਂ Parkash Singh Badal ਜੀ ਨੇ ਆਪਣਾ ਜਿਹੜਾ ਹੈ ਰਾਜ ਲਿਆਂਦਾ ਤੇ ਉਸ ਰਾਜ ਦੇ ਵਿੱਚ ਜਿਹੜਾ ਹੈ ਸਾਡੇ ਵਪਾਰੀਆਂ ਨੂੰ ਪੂਰੇ ਮਾਣ ਨਾਲ ਜੀਣ ਦਾ ਮੌਕਾ ਦਿੱਤਾ। ਔਰ ਉਦੋਂ ਲੱਗਦਾ ਸੀਗਾ ਕਿ ਹਾਂ, ਇਸ ਤਰ੍ਹਾਂ ਦੇ ਮਸੀਹਾ ਜਦੋਂ ਆਉਂਦੇ ਆ ਤਾਂ ਉਦੋਂ ਜਿਹੜੀਆਂ ਇਹੋ ਜਿਹੀਆਂ ਜਿਹੜੀਆਂ ਮਾੜੀਆਂ ਮੋਟੀਆਂ ਜਿਹੜੀਆਂ ਗਲਤ ਲੋਕਾਂ ਦੇ ਦਿਮਾਗ ਦੇ ਵਿੱਚ ਜਿਹੜੀਆਂ ਚੀਜ਼ਾਂ ਹੁੰਦੀਆਂ, ਸ਼ਰਾਰਤਾਂ ਹੁੰਦੀਆਂ, ਉਹ ਚੀਜ਼ ਨੂੰ ਖਤਮ ਹੋ ਜਾਂਦਾ। ਔਰ ਅੱਜ ਉਹ ਚੀਜ਼ ਨੂੰ ਯਾਦ ਕਰਕੇ ਅਸੀਂ ਸੋਚਦੇ ਹਾਂ ਕਿ ਜਿਹੜਾ ਸਾਡਾ ਪੰਜਾਬ ਹੈ ਉਹਨਾਂ ਦੀ ਇਹ ਬਹੁਤ ਵੱਡੀ ਦੇਣ ਹੈ ਜਿਹੜੀ ਵਪਾਰ ਨੂੰ ਜਿਹੜਾ ਹੈ ਸਾਡਾ ਅੱਜ ਪੰਜਾਬੀਆਂ ਦੇ ਵਿੱਚ ਅਸੀਂ ਪੂਰੇ ਵਪਾਰੀ ਜਿਹੜਾ ਹੈ ਆਪਣੇ ਮਾਣ ਨਾਲ ਜੀ ਜੀ ਰਹੇ ਹਾਂ ਔਰ ਵਪਾਰ ਕਰ ਰਹੇ ਹਾਂ।
ਬਿਲਕੁਲ, ਵਪਾਰ 'ਚ ਖਾਸ ਕਰ ਹਰ ਵਰਗ ਨੂੰ ਜਿਹੜਾ ਉਹਨਾਂ ਵੱਲੋਂ ਸਹੂਲਤਾਂ ਦਿੱਤੀਆਂ ਜਾਂਦੀਆਂ ਸੀ, ਹਰ ਵਰਗ ਦੀ ਗੱਲ ਉਹਨਾਂ ਵੱਲੋਂ ਸੁਣੀ ਜਾਂਦੀ ਸੀਗੀ, ਹਰ ਵਰਗ ਦੇ ਲੋਕਾਂ ਨੂੰ ਨਾਲ ਲੈ ਕੇ ਉਹ ਚੱਲਦੇ ਚੱਲਦੇ ਸਨ। ਇਸ ਤਰ੍ਹਾਂ ਸਰਦਾਰ Parkash Singh Badal ਨੂੰ ਹਰ ਵਰਗ ਆ ਜਿਹੜਾ ਅੱਜ ਯਾਦ ਕਰ ਰਿਹਾ ਹੈ। ਸਾਡੇ ਨਾਲ ਸ਼੍ਰੋਮਣੀ ਅਕਾਲੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਸਿਕੰਦਰ ਸਿੰਘ ਮਲੂਕਾ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਅੱਜ ਅੱਜ ਬਾਦਲ ਸਾਹਿਬ ਨੂੰ ਕਿਵੇਂ ਯਾਦ ਕਰਦੇ ਹੋ। ਸਤਿ ਸ਼੍ਰੀ ਅਕਾਲ ਜੀ ਮਲੂਕਾ ਸਾਹਿਬ। ਅੱਜ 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 ਬਾਦਲ ਸਾਹਿਬ ਨੂੰ ਬਹੁਤ ਲੋਕ ਯਾ- ਯਾਦ ਕਰ ਰਹੇ ਨੇ, ਕਿਵੇਂ ਦੇਖਦੇ ਹੋ?
ਵੇਖੋ, ਬਾਦਲ ਸਾਹਿਬ ਇੱਕ ਐਡੀ ਵੱਡੀ ਸ਼ਖਸੀਅਤ ਸਨ, ਉਹ ਤਾਂ ਇੱਕ ਪ੍ਰਮਾਤਮਾ ਨੇ ਦੇਵਤਾ ਪੁਰਸ਼ ਸਾਡੇ ਕੋਲ ਸੇਵਾ ਕਰਨ ਵਾਸਤੇ ਭੇਜਿਆ ਸੀ। ਉਹਨਾਂ ਦਾ ਮੁਕਾਬਲਾ ਨਾ ਹੋਇਆ ਨਾ ਗਾਂਹ ਨੂੰ ਹੋਵੇ। ਬਾਦਲ ਸਾਹਿਬ ਬਾਦਲ ਸਾਹਿਬ ਹੀ ਪੈਦਾ ਹੋਏ ਇਸ ਧਰਤੀ ਦੇ ਉੱਤੇ, ਦੁਬਾਰਾ ਮੁਸ਼ਕਲ ਹੈ ਇਹੋ ਜਿਹੇ ਮਨੁੱਖ ਦਾ ਇਸ ਸਮਾਜ ਦੇ ਵਿੱਚ ਆਉਣਾ। ਸੋ ਉਹ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਕਦੇ ਉਹਨਾਂ ਨੇ ਕਿਸੇ ਨਾਲ ਵਿਤਕਰਾ ਨਹੀਂ ਕੀਤਾ ਜਾਂ ਹਰ ਇੱਕ ਨੂੰ ਪਿਆਰ ਕੀਤਾ, ਭਾਵੇਂ ਕੋਈ ਦੁਸ਼ਮਣ ਸੀ ਭਾਵੇਂ ਕੋਈ ਮਿੱਤਰ ਸੀ। ਤੇ ਪੰਜਾਬ ਦੀ ਡਿਵੈਲਪਮੈਂਟ ਵਾਸਤੇ ਸਾਰੀ ਨਿਗਾਹ ਰੱਖੀ ਹੈ, ਪੰਜਾਬ ਨੂੰ ਕਿਵੇਂ ਅੱਗੇ ਲਿਜਾਣਾ ਹੈ, ਪੰਜਾਬ ਦੀ ਤਰੱਕੀ ਕਿਵੇਂ ਕੰਮ ਕਰਨੀ ਹੈ, ਗਰੀਬਾਂ ਦੀ ਕਿਵੇਂ ਮਦਦ ਕਰਨੀ ਹੈ। ਹਰ ਬੰਦਾ ਉਹਨਾਂ ਕੋਲੋਂ ਜਿਹੜਾ ਮਿਲ ਕੇ ਆਇਆ ਕਦੇ ਨਾਰਾਜ਼ ਨਹੀਂ ਸੀ ਆਇਆ। ਸੋ ਇਹੋ ਜਿਹੇ ਮਨੁੱਖ ਕਦੇ ਕਦੇ ਪੈਦਾ ਹੁੰਦੇ ਆ, ਰੋਜ਼ ਨਹੀਂ ਪੈਦਾ ਹੁੰਦੇ। ਉਹ ਬਹੁਤ ਹੀ ਦੇਵਤਾ ਮਨੁੱਖ ਸਨ।
ਲਗਭਗ ਇੱਕ, ਇੱਕ ਸਾਲ ਹੋ ਗਿਆ ਆਪਣੇ ਜੋ ਗਿਆ ਨੂੰ, ਕਿਵੇਂ ਤੁਸੀਂ ਉਹਨਾਂ ਨੂੰ ਮਿਸ ਕੀਤਾ, ਕਿਵੇਂ?
ਸਾਨੂੰ ਲੱਗਦਾ ਹੀ ਨਹੀਂ ਗਏ ਸਾਡੇ ਕੋਲ, ਸੱਚ ਪੁੱਛੋ ਤਾਂ ਐਂ ਲੱਗਦਾ ਵੀ ਕੋਲੇ ਹੀ ਹੈ, ਸਾਨੂੰ ਲੱਗਦਾ ਹੀ ਨਹੀਂ। ਤੇ ਹੁਣ ਪਾਰਟੀ ਦੀ ਇਹ ਡਿਊਟੀ ਹੈ ਸਾਰੇ ਵਰਕਰਾਂ ਦੀ, ਪਾਰਟੀ ਦੀ, ਕਿ ਜਿਹੜੇ ਉਹ ਸਾਨੂੰ ਰਾਹ ਦੱਸ ਗਏ ਹੈ, ਸਾਨੂੰ ਵੀ ਉਸੇ ਰਾਹ ਤੇ ਚੱਲਣਾ ਚਾਹੀਦਾ ਹੈ। ਫਿਰ ਪਾਰਟੀ ਤਕੜੀ ਵੀ ਹੋਊਗੀ, ਫਿਰ ਪਾਰਟੀ ਲੋਕਾਂ ਦੀ ਸੇਵਾ ਵੀ ਕਰੂਗੀ ਤੇ ਲੋਕ ਵੀ ਠੀਕ ਸਮਝਣਗੇ। ਬਾਦਲ ਸਾਹਿਬ ਦੇ ਰਸਤਾ ਹੀ ਵਧੀਆ ਸੀ, ਉਹਦੇ ਤੇ ਸਾਨੂੰ ਚੱਲਣਾ ਚਾਹੀਦਾ।
ਕਿਸਾਨਾਂ, ਮਜ਼ਦੂਰਾਂ ਅਤੇ ਮੁਲਾਜ਼ਮਾਂ ਦੇ ਮਸੀਹਾ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਜੋ ਕਿ ਅੱਜ ਸਾਨੂੰ ਅਸੀਂ ਹਮੇਸ਼ਾ ਉਹਨਾਂ ਨੂੰ ਯਾਦ ਰੱਖਦੇ ਹਾਂ। ਉਹ ਸਾਰੇ ਪਾਰਟੀਆਂ ਨੂੰ, ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦੇ ਸਨ। ਪ੍ਰਮਾਤਮਾ ਨੇ ਸਾਡੇ ਕੋਲ ਇੱਕ ਦਰਵੇਸ਼ ਵਿਅਕਤੀ ਭੇਜਿਆ ਸੀ, ਜਿਸ ਨੂੰ ਅਸੀਂ ਹਮੇਸ਼ਾ ਯਾਦ ਰੱਖਦੇ ਹਾਂ। ਉਹ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਹਨ, ਕਿਸੇ ਨਾਲ ਕੋਈ ਵਿਤਕਰਾ ਨਹੀਂ ਕਰਦੇ ਸਨ। ਇਹੋ ਜਿਹੇ ਦਰਵੇਸ਼ ਆਦਮੀ ਧਰਤੀ ਤੇ ਬਹੁਤ ਘੱਟ ਪੈਦਾ ਹੁੰਦੇ ਹਨ। ਇਹ ਪੰਜਾਬ 'ਚ ਨਹੀਂ, ਸਾਰੀ ਦੁਨੀਆ ਦੇ ਵਿੱਚ ਇਹਨਾਂ ਦਾ ਸਤਿਕਾਰ ਸੀ।
ਬਿਲਕੁਲ, ਅੱਜ ਵੀ ਲੋਕ ਯਾਦ ਕਰਦੇ, ਕੰਮਾਂ ਨੂੰ ਯਾਦ ਕਰਦੇ। ਕਿਵੇਂ ਕੰਮਾਂ ਨੂੰ ਦੇਖਦੇ ਉਹਨਾਂ ਦੇ ਨੂੰ? ਅੱਜ ਦੀ ਰਾਜਨੀਤੀ ਉਹਨਾਂ ਦੇ ਮੁਕਾਬਲੇ ਕਿਵੇਂ ਹੈਗੀ ਹੈ?
ਬਠਿੰਡੇ ਦੇ ਵਿੱਚ, ਸਾਰੇ ਇਕੱਲੇ ਬਠਿੰਡੇ ਦੇ ਵਿੱਚ ਨਹੀਂ, ਪੰਜਾਬ ਦੇ ਵਿੱਚ ਉਹਨਾਂ ਨੇ ਬਹੁਤ ਹੀ ਸਹੂਲਤਾਂ ਦਿੱਤੀਆਂ, ਵੱਡੇ ਵੱਡੇ ਵਿਕਾਸ ਕੀਤੇ ਹੈਗੇ, ਜੋ ਕਿ ਦੁਨੀਆ ਅੱਜ ਵੀ ਉਹਨਾਂ ਨੂੰ ਯਾਦ ਕਰਦੀ ਹੈ।
ਮਨੀਸ਼ ਗਰਗ, PTC News, ਪਿੰਡ ਬਾਦਲ।